ਸਸਿ ਗਾਜੀ ਵਾਇਕੋਦਿਕਾ ਖਾਲਸਾ ਵਾਇਕੋਦਿਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਪਾਲੀਵਾਲ ਕੈਬਨਿਟ ਮੰਤਰੀ ਪੰਜਾਬ ਮੈਂ ਆਪਣੇ ਇਹਨਾਂ ਦਾ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਇਸ ਮਹੀਨੇ ਅਪ੍ਰੈਲ ਦੇ ਮਹੀਨੇ ਦੀ ਸਾਡੀ ਇਹਨਾਂ ਦਾ ਹੀ ਮਿਲਣੀ ਜਿਹੜੀ ਆਨਲਾਈਨ ਮਿਲਣੀ ਆਪਾਂ ਹਰ ਮਤਲਬ ਜਿਹੜੇ ਮਹੀਨੇ ਕਰਦੇ ਆ ਪਿਛਲੀ ਵਾਰ ਆਪਾਂ ਵੀ ਮਾਤੂ ਨੂੰ ਕੀਤੀ ਸੀਗੀ ਐਤਕਾਪਾ 21 ਪਤੈਲ ਨੂੰ 11 ਵਜੇ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਆਪਣੀਆਂ ਐਨਆਰਆਈ ਮਿਲਣੀ ਕਰਾਂਗੇ ਤੁਸੀਂ ਜਿੱਥੇ ਬੈਠੇ ਹੋ ਜਿਹੜੇ ਵੀ ਦੇਸ਼ 'ਚ ਬੈਠੇ ਹੋ ਆਪਣੀ ਸ਼ਿਕਾਇਤ ਜਾਂ ਤਾਂ ਉਦੋਂ ਆਨਲਾਈਨ ਪਹਿਲਾਂ ਈਮੇਲ ਕਰ ਦਿਓ ਵਟਸਐਪ ਕਰ ਦਿਓ ਔਰ ਉਦੋਂ ਤੁਸੀਂ ਆਨਲਾਈਨ ਹੋ ਕੇ ਮੋਕਿਆਂ ਤੇ ਵੀ ਆਪਣੀ ਗੱਲ ਜਿਹੜੀ ਦੱਸ ਸਕਦੇ ਹੋ ਮੈਂ ਕੋਸ਼ਿਸ਼ ਕਰਦੇ ਆ ਕਿ ਜਿੰਨੇ ਵੀ ਤੁਹਾਡੇ ਕੇਸ ਆਉਂਦੇ ਆ ਉਹ ਸਾਰੇ ਕੇਸ ਇੱਕ ਇੱਕ ਕੇਸ ਜਿਹੜਾ ਹੱਲ ਕੀਤਾ ਜਾਵੇ ਔਰ ਬਹੁਤ سارے ਕੇਸ ਲਗਭਗ ਅਸੀਂ ਹੱਲ ਜਿਹੜੇ ਉਹ ਕਰ ਦਿੱਤੇ ਆ ਕੁਝ ਕੇਸ ਜਿਹੜੇ ਕੋਟਾ ਦੇ ਵਿੱਚ ਨੇ ਉਹ ਵੀ ਜਲਦੀ ਨਿਪਟਾਦਾ ਹੋਣ ਦੀ ਜਿਹੜੀ ਆਸ ਹੈ ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਅੱਜ ਤੋਂ ਹੀ ਆਪਣੀ ਜਿਹੜੀ ਸ਼ਿਕਾਇਤ ਹੈ ਤੁਹਾਡਾ ਜਿਹੜਾ ਕੋਈ ਮਸਲਾ ਤੁਸੀਂ ਜਿੱਥੇ ਵੀ ਜਿਹੜੇ ਵੀ ਦੇਸ਼ ਦੇ ਵਿੱਚ ਬੈਠੇ ਹੋ ਸਰਬਾਤ ਭਗਵਾਨ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਦੇ ਵਿੱਚ ਤੁਹਾਡਾ ਹਰ ਮਸਲਾ ਹੱਲ ਕਰਨ ਵਾਸਤੇ ਤਤਪਰਿਆ ਔਰ ਮੇਰੀ ਇਹ ਡਿਊਟੀ ਆ ਮਾਨ ਸਾਹਿਬ ਨੇ ਮੇਦੀ ਡਿਊਟੀ ਲਈ ਆ ਤੁਹਾਡੀ ਸੇਵਾ ਦੇ ਵਿੱਚ ਮੈਂ ਹਾਜ਼ਰ ਆ ਸੋ ਆਓ ਆਪਾਂ 21 ਅਪ੍ਰੈਲ ਦਿਨ ਸੋਮਵਾਰ ਜਿਹੜਾ ਭੱਤ ਦਾ 11 ਵਜੇ ਦੇ ਟਾਈਮ ਨਾਲ ਆਪਾਂ ਮਿਲਦੇ ਆਂ ਆਪਣੀਆਂ ਸਬਸ਼ਕਾਤਾਂ ਜਿਹੜੀਆਂ ਅੱਜ ਤੋਂ ਹੀ ਜਿਹੜੀਆਂ ਤੁਸੀਂ ਪਾਉਣੀਆਂ ਮੈਂ ਆਪਣੇ ਇਹਨਾਂ ਦਾ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਇਸ ਮਹੀਨੇ ਅਪ੍ਰੈਲ ਦੇ ਮਹੀਨੇ ਦੀ ਸਾਡੀ ਇਹਨਾਂ ਦਾ ਹੀ ਮਿਲਣੀ ਜਿਹੜੀ ਆਨਲਾਈਨ ਮਿਲਣੀ ਆਪਾਂ ਹਰ ਮਤਲਬ ਜਿਹੜੇ ਮਹੀਨੇ ਕਰਦੇ ਆਂ ਪਿਛਲੀ ਵਾਰ ਆਪਾਂ ਵੀ ਮਾਤੂ ਨੂੰ ਕੀਤੀ ਸੀਗੀ ਅੱਕਾਪਾ 21 ਪਦੈਲ ਨੂੰ 11 ਵਜੇ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਆਪਣੀ ਅੰਦਾਜ਼ੀ ਮੈਨੂੰ ਕਰਾਂਗੇ ਤੁਸੀਂ ਜਿੱਥੇ ਬੈਠੇ ਹੋ ਜਿਹੜੇ ਵੀ ਦੇਸ਼ 'ਚ ਬੈਠੇ ਹੋ ਆਪਣੀ ਸ਼ਿਕਾਇਤ ਜਾਂ ਤਾਂ ਉਦੋਂ ਆਨਲਾਈਨ ਪਹਿਲਾਂ ਈਮੇਲ ਕਰ ਦਿਓ ਵਟਸਐਪ ਕਰ ਦਿਓ ਔਰ ਉਦੋਂ ਤੁਸੀਂ ਆਨਲਾਈਨ ਹੋ ਕੇ ਮੋਕਿਆਂ ਤੇ ਵੀ ਆਪਣੀ ਗੱਲ ਜਿਹੜੀ ਦੱਸ ਸਕਦੇ ਹੋ ਮੈਂ ਕੋਸ਼ਿਸ਼ ਕਰਦੇ ਆ ਕਿ ਜਿੰਨੇ ਵੀ ਤੁਹਾਡੇ ਕੇਸ ਆਉਂਦੇ ਆ ਉਹ ਸਾਰੇ ਕੇਸ ਇੱਕ ਇੱਕ ਕੇਸ ਜਿਹੜਾ ਹੱਲ ਕੀਤਾ ਜਾਵੇ ਔਰ ਬਹੁਤ سارے ਕੇਸ ਲਗਭਗ ਅਸੀਂ ਹੱਲ ਜਿਹੜੇ ਉਹ ਕਰ ਦਿੱਤੇ ਆ ਕੁਝ ਕੇਸ ਜਿਹੜੇ ਕੋਟਾ ਦੇ ਵਿੱਚ ਨੇ ਉਹ ਵੀ ਜਲਦੀ ਨਵਟਾਦਾ ਹੋਣ ਦੀ ਜਿਹੜੀ ਆਸ ਹੈ ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਅੱਜ ਤੋਂ ਹੀ ਆਪਣੀ ਜਿਹੜੀ ਸ਼ਿਕਾਇਤ ਹੈ ਤੁਹਾਡਾ ਜਿਹੜਾ ਕੋਈ ਮਸਲਾ ਤੁਸੀਂ ਜਿੱਥੇ ਵੀ ਜਿਹੜੇ ਵੀ ਦੇਸ਼ ਦੇ ਵਿੱਚ ਬੈਠੇ ਹੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਦੇ ਵਿੱਚ ਤੁਹਾਡਾ ਹਰ ਮਸਲਾ ਹੱਲ ਕਰਨ ਵਾਸਤੇ ਤਤਪਰਿਆ ਔਰ ਮੇਰੀ ਇਹ ਡਿਊਟੀ ਆ ਮਾਨ ਸਾਹਿਬ ਨੇ ਮੇਦੀ ਡਿਊਟੀ ਲਈ ਆ ਤੁਹਾਡੀ ਸੇਵਾ ਦੇ ਵਿੱਚ ਮੈਂ ਹਾਜ਼ਰ ਆ ਸੋ ਆਓ ਆਪਾਂ 21 ਅਪ੍ਰੈਲ ਦਿਨ 101 ਜਿਹੜਾ ਭੱਤ ਦਾ 11 ਵਜੇ ਦੇ ਟਾਈਮ ਨਾਲ ਆਪਾਂ ਮਿਲਦੇ ਆਂ ਆਪਣੀਆਂ ਸਭ ਸ਼ਕਤਾਂ ਜਿਹੜੀਆਂ ਅੱਜ ਤੋਂ ਹੀ ਜਿਹੜੀਆਂ ਤੁਸੀਂ ਪਾਉਣੀਆਂ ਸ਼ੁਰੂ ਕਰਦੇ ਹੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੁਲਦੀਪ ਸਿੰਘ ਧਾਲੀਵਾਲ ਐਨਾਂ ਦੇ ਮੰਤਰੀ ਪੰਜਾਬ